ਫੌਜੀ ਨੌਜਵਾਨ ਜਿਹੜੇ ਆਪਣੇ ਪਿਤਾ ਵਾਂਗ, ਆਪਦੇ ਪ- ਚਾਚੇ ਤਾਇਆਂ ਵਾਂਗ ਅੱਜ ਸੰਘਰਸ਼ ਵਿੱਚ ਪਹੁੰਚੇ ਨੇ। ਬਾਈ ਜੀ, ਤੁਸੀਂ ਸੰਘਰਸ਼ ਤੇ ਆਏ ਹੋ, ਜਿਵੇਂ ਬਾਰਡਰਾਂ ਤੇ ਹੋ ਰਿਹਾ, ਕੀ ਉਹ ਲੱਗਦਾ, ਤੁਸੀਂ ਮਿਲਟਰੀ ਮੈਨ ਹੋ, ਕੀ ਜਾਇਜ਼ ਆ ਉਹ?
ਜਿਹੜਾ ਬਾਰਡਰਾਂ ਤੇ ਹੋ ਰਿਹਾ ਜੋ ਬਿਲਕੁਲ ਨਜਾਇਜ਼ ਹੈ ਜੀ। ਸ਼ੁਭ ਕਰਨ ਸ਼ਹੀਦ ਹੋਇਆ, ਅਸੀਂ ਉੱਥੇ ਸੀ ਉਸ ਦਿਨ ਜਦੋਂ ਇਹਦੇ ਗੋਲੀ ਵੱਜੀ ਹੈ। ਉਹਨਾਂ ਕੋਲ ਹੀ ਸਿੱਧੇ ਪ੍ਰਾਈਵੇਟ ਵੈਪਨਾਂ ਦੇ ਫਾਇਰ ਕਰ ਰਹੇ ਆ ਜੀ ਇਹ। ਹੁਣ ਇਹ ਨਹੀਂ ਪਤਾ ਉਹਨਾਂ ਕੋਲ ਆਈਡੀ ਹੈਗੀ ਆ ਜਾਂ ਪੁਲਿਸ ਵਾਲੇ ਨੇ ਉਹ ਜਾਂ ਕੌਣ ਨੇ ਜਾਂ ਵਿਦਆਊਟ ਪੁਲਿਸ ਵਾਲੇ ਨੇ ਜੀ। ਇਹ ਹਜੇ ਤੱਕ ਕੋਈ ਕਲੀਅਰ ਨਹੀਂ ਹੈਗਾ, ਕਿਉਂਕਿ ਜਿਹੜਾ ਪੁਲਿਸ ਵਾਲਾ ਹੋਊਗਾ ਉਹਦੇ ਵਰਦੀ ਪਾਈ ਹੁੰਦੀ ਹੈ ਜੀ।
ਬਾਰਡਰ ਤੇ ਵੀ ਕਦੇ ਡਿਊਟੀ ਲੱਗੀ ਹੋਣੀ, ਕਦੇ ਬਾਰਡਰ ਤੇ ਦੁਸ਼ਮਣ ਦੇਸ਼ ਨਾਲ ਵੀ ਇਦਾਂ ਦਾ ਵਿਵਹਾਰ ਹੁੰਦਾ ਜਿਵੇਂ ਉਰੇ ਆਪਣੇ ਦੇਸ਼ ਦੇ ਵਸਿੰਦਿਆਂ ਨਾਲ ਹੋ ਰਿਹਾ?
ਨਹੀਂ ਨਹੀਂ ਜੀ, ਬਾਰਡਰ ਤੇ ਇਹ ਚੀਜ਼ ਨਹੀਂ ਹੁੰਦੀ। ਬਾਰਡਰ ਤੇ ਜਿੱਦਾਂ ਕਿ ਹੁਣ ਜੰਮੂ 'ਚ ਆਪਰੇਸ਼ਨ ਚੱਲਦੇ ਨੇ ਜੀ, ਆਪਰੇਸ਼ਨ 'ਚ ਕਈ ਵਾਰੀ ਹੱਲਾ ਗੁੱਲਾ ਹੋ ਜਾਂਦਾ ਉੱਥੇ, ਚਾਹੇ ਪੁਲਿਸ ਹੈ, ਚਾਹੇ ਆਰਮੀ ਹੈ, ਚਾਹੇ ਸੀ ਆਰ ਪੀ ਐਫ ਹੈ, ਚਾਹੇ ਬੀ ਐਸ ਐਫ ਹੈ, ਚਾਹੇ ਕੋਈ ਵੀ ਹੈ ਜੀ, ਉੱਥੇ ਕਿਸੇ ਨੂੰ ਵੀ ਸ਼ੂਟ ਆਊਟ ਆਪਣਾ ਸ਼ੂਟ ਕਰਨ ਦਾ ਆਰਡਰ ਨਹੀਂ ਹੈ।
ਕੀ ਲੱਗਦਾ ਜਿਵੇਂ ਕਿਸਾਨ ਦੋਸ਼ ਲਾ ਰਹੇ ਨੇ ਵੀ ਆਰਐਸਐਸ ਦੇ ਬੰਦੇ ਨੇ, ਕੁਝ ਹੋਰ ਨੇ ਜਾਂ ਬਾਹਰੋਂ ਕੋਈ ਬੰਦੇ ਬੁਲਾਏ ਹੋਏ ਨੇ, ਉਹ ਉਹ ਤੇ ਸ਼ੱਕ ਜਾਂਦੀ ਆ ਫਿਰ ਉਹੀ?
ਹਾਂ, ਜਾਂਦੇ ਪ੍ਰੋਪਰ ਜਾਊਗੀ। ਮੰਨ ਲਓ ਕੋਈ ਇੱਕ ਬੰਦਾ ਪੂਰੀ ਡਰੈਸ 'ਚ ਖੜਾ ਤੇ ਇੱਕ ਬੰਦਾ ਸਿਵਲ ਡਰੈਸ 'ਚ ਆਈ, ਉਹਦੇ ਪਿੱਛੇ ਉਹ ਕੀ ਆ ਜਿਹੜੇ ਆਪਣੇ ਮੁਲਾਜ਼ਮ ਨੇ, ਚਾਰ ਬੰਦੇ ਮੁਲਾਜ਼ਮ ਉਹਨਾਂ ਦੇ ਅੱਗੇ ਨੇ ਤੇ ਚਾਰ ਉਹ ਬੰਦੇ ਪਿੱਛੇ ਨੇ। ਜਦੋਂ ਉਹਨਾਂ ਨੇ ਫਾਇਰ ਕਰਨਾ, ਉਹ ਪਿੱਛੇ ਹਟਦੇ, ਉਹ ਅੱਗੇ ਆਉਂਦੇ ਨੇ, ਉਦੋਂ ਫਾਇਰ ਕਰਦੇ ਨੇ ਉਹ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਅਸੀਂ ਅੱਜ ਖੜੇ ਹਾਂ ਸੁਨਾਮ ਸ਼ਹੀਦ ਊਧਮ ਸਿੰਘ ਰੇਲਵੇ ਸਟੇਸ਼ਨ ਦੇ ਉੱਤੇ, ਜਿੱਥੇ ਕਿਸਾਨਾਂ ਨੇ ਸਹੀ ਬਾਰਾਂ ਵਜੇ ਰੇਲਵੇ ਟਰੈਕ ਨੇ ਜਿਹੜੇ ਘੇਰ ਲਏ ਗਏ ਨੇ, ਕਿਉਂਕਿ ਅਸੀਂ ਜਦੋਂ ਉਰੇ ਆਏ ਪੰਜ ਮਿੰਟ ਰਹਿੰਦੇ ਬਾਰਾਂ ਵਜਣ ਤੋਂ ਤਾਂ ਉਰੇ ਕਿਸਾਨ ਇਕੱਠੇ ਹੋ ਗਏ ਸੀ, ਪਰ ਜਿਹੜਾ ਟਰੈਕ ਰੋਕਣ ਦਾ ਕੰਮ ਸੀ ਉਹ ਸਹੀ ਬਾਰਾਂ ਵਜੇ ਤੋਂ ਸ਼ੁਰੂ ਕਰ ਦਿੱਤਾ ਗਿਆ। ਇੱਕ ਪਾਸੇ ਮਾਲ ਗੱਡੀ ਘਿਰ ਗਈ ਆ ਸਟੇਸ਼ਨ ਦੇ ਉੱਤੇ, ਦੂਜੇ ਪਾਸੇ ਇੱਕ ਪੈਸੇਂਜਰ ਗਾਡੀ ਜਿਹੜੀ ਲੁਧਿਆਣੇ ਨੂੰ ਜਾਂਦੀ ਸੀ ਉਹ ਵੀ ਇੱਥੇ ਘਿਰ ਗਈ ਆ, ਕਿਉਂਕਿ ਅੱਗੇ ਇਸ ਤੋਂ ਅਗਲਾ ਸਟੇਸ਼ਨ ਆ ਜਿਹੜਾ ਸੰਗਰੂਰ ਦਾ। ਪਰ ਜਿਹੜੀ ਸੁਨਾਮ ਸਟੇਸ਼ਨ ਦੀ ਗੱਲ ਆ ਉਹ ਥੋੜ੍ਹੀ ਜਿਹੀ ਵੱਖਰੀ ਆ। ਕਿਉਂ ਵੱਖਰੀ ਆ? ਇੱਕ ਪਾਸੇ ਪੰਜਾਬ ਦੇ ਕਿਸਾਨ ਕਿਸਾਨੀ ਲਈ ਲੜ ਰਹੇ ਨੇ, ਦੂਜੇ ਪਾਸੇ ਪੰਜਾਬ ਦੇ ਨੌਜਵਾਨ ਦੇਸ਼ ਲਈ ਲੜਦੇ ਨੇ। ਇੱਕ ਫੌਜੀ ਨੌਜਵਾਨ ਜਿਹੜੇ ਆਪਣੇ ਪਿਤਾ ਵਾਂਗ, ਆਪਦੇ ਪ- ਚਾਚੇ ਤਾਇਆਂ ਵਾਂਗ ਅੱਜ ਸੰਘਰਸ਼ ਵਿੱਚ ਪਹੁੰਚੇ ਨੇ। ਬਾਈ ਜੀ, ਤੁਸੀਂ ਸੰਘਰਸ਼ ਤੇ ਆਏ ਹੋ, ਜਿਵੇਂ ਬਾਰਡਰਾਂ ਤੇ ਹੋ ਰਿਹਾ, ਕੀ ਉਹ ਲੱਗਦਾ, ਤੁਸੀਂ ਮਿਲਟਰੀ ਮੈਨ ਹੋ, ਕੀ ਜਾਇਜ਼ ਆ ਉਹ?
ਜਿਹੜਾ ਬਾਰਡਰਾਂ ਤੇ ਹੋ ਰਿਹਾ ਜੋ ਬਿਲਕੁਲ ਨਜਾਇਜ਼ ਹੈ ਜੀ, ਕਿਉਂਕਿ ਜਿਹੜਾ ਬਾਰਡਰਾਂ ਤੇ ਸਿੱਧੀਆਂ ਗੋਲੀਆਂ ਮਾਰੇ ਨੇ ਆਪਣੇ ਕਿਸਾਨ ਵੀਰਾਂ ਦੇ, ਇਹ ਸ਼ਾਂਤਮਈ ਉੱਥੇ ਧਰਨੇ ਤੇ ਬੈਠੇ ਨੇ, ਇਹਨਾਂ ਨੂੰ ਕੀ ਹੈ ਸ਼ਾਂਤਮਈ ਨਹੀਂ ਬੈਠਣ ਦਿੱਤਾ ਜਾ ਰਿਹਾ, ਇਸ ਕਰਕੇ ਸਿੱਧੀਆਂ ਡਾਇਰੈਕਟ ਗੋਲੀਆਂ ਚਲਾ ਰਹੇ ਨੇ ਜੀ। ਇਹ ਬਹੁਤ ਗਲਤ ਹੈ ਡਾਇਰੈਕਟ ਗੋਲੀਆਂ ਚਲਾਉਣਾ। ਆਪਣੇ ਹੱਕਾਂ ਲਈ ਹਰੇਕ ਲੜ ਸਕਦਾ, ਕੋਈ ਵੀ ਆਪਾਂ ਕਿਸੇ ਨੂੰ ਵੀ ਹੱਕ ਅਧਿਕਾਰ ਆ ਆਪਦੇ ਹੱਕ ਮੰਗਣ ਦਾ ਜੀ।
ਤੁਸੀਂ ਬਾਰਡਰ ਤੇ ਵੀ ਕਦੇ ਡਿਊਟੀ ਲੱਗੀ ਹੋਣੀ, ਕਦੇ ਬਾਰਡਰ ਤੇ ਦੁਸ਼ਮਣ ਦੇਸ਼ ਨਾਲ ਵੀ ਇਦਾਂ ਦਾ ਵਿਵਹਾਰ ਹੁੰਦਾ ਜਿਵੇਂ ਉਰੇ ਆਪਣੇ ਦੇਸ਼ ਦੇ ਵਸਿੰਦਿਆਂ ਨਾਲ ਹੋ ਰਿਹਾ?
ਨਹੀਂ ਨਹੀਂ ਜੀ, ਬਾਰਡਰ ਤੇ ਇਹ ਚੀਜ਼ ਨਹੀਂ ਹੁੰਦੀ। ਬਾਰਡਰ ਤੇ ਜਿੱਦਾਂ ਕਿ ਹੁਣ ਜੰਮੂ 'ਚ ਆਪਰੇਸ਼ਨ ਚੱਲਦੇ ਨੇ ਜੀ, ਆਪਰੇਸ਼ਨ 'ਚ ਕਈ ਵਾਰੀ ਹੱਲਾ ਗੁੱਲਾ ਹੋ ਜਾਂਦਾ ਉੱਥੇ, ਚਾਹੇ ਪੁਲਿਸ ਹੈ, ਚਾਹੇ ਆਰਮੀ ਹੈ, ਚਾਹੇ ਸੀ ਆਰ ਪੀ ਐਫ ਹੈ, ਚਾਹੇ ਬੀ ਐਸ ਐਫ ਹੈ, ਚਾਹੇ ਕੋਈ ਵੀ ਹੈ ਜੀ, ਉੱਥੇ ਕਿਸੇ ਨੂੰ ਵੀ ਸ਼ੂਟ ਆਊਟ ਆਪਣਾ ਸ਼ੂਟ ਕਰਨ ਦਾ ਆਰਡਰ ਨਹੀਂ ਹੈ।
ਜਿਹੜਾ ਸ਼ੁਭ ਕਰਨ ਵਾਲਾ ਹੋਇਆ ਖਨੌਰੀ ਬਾਰਡਰ ਦੇ ਉੱਤੇ, ਕੀ ਕਾਨੂੰਨ, ਤੁਸੀਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਲੜਦੇ ਹੋ, ਲਾਈਨ ਆਰਡਰ ਆਰਡਰ ਤੁਸੀਂ ਮੇਨਟੇਨ ਰੱਖਦੇ ਹੋ ਹਰ ਸਮੇਂ, ਕਿਉਂਕਿ ਜਿਹੜਾ ਮਿਲਟਰੀ ਮੈਨ ਆ ਉਹ ਲਾਈਨ ਕ੍ਰੋਸ ਹੀ ਨਹੀਂ ਕਰਦਾ ਕਦੇ ਵੀ।
ਹਾਂਜੀ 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 ਹਾਂਜੀ।
ਜਿਹੜੇ ਉੱਥੇ ਨੌਜਵਾਨ ਜਿਨ੍ਹਾਂ ਨੇ ਗੋਲੀਆਂ ਮਾਰ ਰਹੇ ਨੇ ਜਾਂ ਫਾਇਰ ਮਾਰ ਰਹੇ ਨੇ ਦਨਾਲੀਆਂ ਦੇ, ਕੀ ਉਹੇ ਜਿਹੇ ਸਰਕਾਰੀ ਮਿਲਟਰੀ ਮੈਨ ਕੋਲੇ ਹੁੰਦੇ ਨੇ ਅਸਲੇ?
ਪਹਿਲੀ ਗੱਲ ਤਾਂ ਜੀ ਜਿਹੜਾ ਆਪਣਾ ਇਹ ਸਿਵਲ ਵੈਪਨ ਹੈ ਜੀ, ਕਿਉਂਕਿ ਇਹ ਆਰਮੀ ਕੋਲੇ ਕਦੇ ਵੀ ਅਲਾਉਡ ਨਹੀਂ ਇਹ ਚੀਜ਼ ਸਿਵਲ ਵੈਪਨ, ਤੇ ਜਿਹੜਾ ਸਰਕਾਰੀ ਹੈ ਉਹਨਾਂ ਕੋਲੇ ਜੀ S L R S L R ਹੋਊਗੀ ਜਾਂ ਆਪਣੇ ਇਨਸਾਸ ਵਗੈਰਾ ਉਹ ਹੁੰਦੀਆਂ ਨੇ ਸਰਕਾਰੀ ਜੀ। ਇਹ ਹੈਗਾ ਜੀ ਪ੍ਰਾਈਵੇਟ ਵੈਪਨ। ਇਹ ਜਿਹੜਾ ਸ਼ੁਭਕਰਨ ਸ਼ਹੀਦ ਹੋਇਆ ਸੀ ਉੱਥੇ ਸੀ ਉਸ ਦਿਨ ਜਦੋਂ ਇਹਦੇ ਗੋਲੀ ਵੱਜੀ ਹੈ। ਉਹਨਾਂ ਕੋਲ ਹੀ ਸਿੱਧੇ ਪ੍ਰਾਈਵੇਟ ਵੈਪਨਾਂ ਦੇ ਫਾਇਰ ਕਰ ਰਹੇ ਆ ਜੀ ਇਹ। ਹੁਣ ਇਹ ਨਹੀਂ ਪਤਾ ਉਹਨਾਂ ਕੋਲ I D ਹੈਗੀ ਆ ਜਾਂ ਪੁਲਿਸ ਵਾਲੇ ਨੇ ਉਹ ਜਾਂ ਕੌਣ ਨੇ ਜਾਂ ਵਿਦਆਊਟ ਪੁਲਿਸ ਵਾਲੇ ਨੇ ਜੀ, ਇਹ ਹਜੇ ਤੱਕ ਕੋਈ ਕਲੀਅਰ ਨਹੀਂ ਹੈਗਾ, ਕਿਉਂਕਿ ਜਿਹੜਾ ਪੁਲਿਸ ਵਾਲਾ ਹੋਊਗਾ ਉਹਦੇ ਵਰਦੀ ਪਾਈ ਹੁੰਦੀ ਹੈ ਜੀ। ਇਹਨਾਂ ਦੇ ਨਾਂ ਵਰਦੀ ਪਾਈ ਹੈ ਤੇ ਜਿਹੜੇ ਸੇਫਟੀ ਜੈਕਟਾਂ ਨੇ ਉਹ ਸਰਕਾਰੀ ਨੇ, ਬਾਕੀ ਇਹਦੇ ਪਿੱਛੇ ਜੀ ਸਿਵਲ ਡਰੈਸ ਹੈ ਇਹਨਾਂ ਦੇ।
ਤੁਸੀਂ ਅੱਜ ਧਰਨੇ ਤੇ ਆਏ ਹੋ, ਤੁਹਾਡੇ ਵਰਦੀ ਤਕਰੀਬਨ ਅੱਧੇ ਨਾਲੋਂ ਜ਼ਿਆਦਾ ਪਾਈ ਹੋਈ ਆ, ਬੂਟ ਕਸੇ ਹੋਏ ਨੇ, ਪੈਂਟ ਵੀ ਪਾਈ ਹੋਈ ਆ, ਪਤਾ ਲੱਗਦਾ ਵੀ ਤੁਸੀਂ ਮਿਲਟਰੀ ਮੈਨ ਹੋ।
ਹਾਂਜੀ ਹਾਂਜੀ
ਜਿਹੜੇ ਉੱਥੇ ਬਾਰਡਰਾਂ ਤੇ ਲੜ ਰਹੇ ਨੇ ਜਾਂ ਗੋਲੀਆਂ ਮਾਰਦੇ ਨੇ ਸਿੱਧੀਆਂ, ਉਹ ਲੱਗਦੇ ਨੇ ਤੁਹਾਨੂੰ ਵੀ ਮਿਲਟਰੀ ਮੈਨ ਨੇ?
ਹਾਂਜੀ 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 ਹਾਂਜੀ। ਨਹੀਂ ਨਹੀਂ ਜੀ, ਕਿਉਂਕਿ ਕੋਈ ਵੀ ਸਰਕਾਰੀ ਜਿਹੜਾ ਮੁਲਾਜ਼ਮ ਹੈ ਜੀ ਉਹਦੇ ਪ੍ਰੋਪਰ ਪੂਰੀ ਵਰਦੀ ਪਾਈ ਹੁੰਦੀ ਹੈ। ਜਿੱਦਾਂ ਮੈਂ ਕਿਤੇ ਡਿਊਟੀ ਦੇਣਾ, ਚਾਹੇ ਪੰਜਾਬ ਪੁਲਿਸ ਦਾ ਕੋਈ ਜਵਾਨ ਹੈ, ਉਹਨੇ ਜਿੱਥੋਂ ਵੀ ਇਹ ਜੇ ਉਹਦੇ ਵਿੱਚ ਜਾਣਾ ਨਾ ਧਰਨੇ 'ਚ ਜਾਂ ਕਿਤੇ ਵੀ, ਉਹਨਾਂ ਦੇ ਪ੍ਰੋਪਰ ਪੂਰੀ ਵਰਦੀ ਪਾਈ ਹੋਊਗੀ, ਉਹਨਾਂ ਦਾ I D proof ਉਹਦੇ ਕੋਲੇ ਹੋਊਗਾ, ਉਹ ਚੀਜ਼ ਹੈ ਜੀ। ਕਿਉਂਕਿ ਉੱਥੇ ਜਿਹੜੇ ਵਿਦਆਊਟ ਸਿਵਲ ਡਰੈਸ ਕਦੇ ਵੀ ਕੋਈ ਵੀ ਅਲਾਊਡ ਨਹੀਂ ਹੁੰਦਾ।
ਜਿਹੜੇ ਉੱਥੇ ਖੜੇ ਨੇ, ਕੀ ਲੱਗਦਾ ਜਿਵੇਂ ਕਿਸਾਨ ਦੋਸ਼ ਲਾ ਰਹੇ ਨੇ ਵੀ ਆਰ ਐਸ ਐਸ ਦੇ ਬੰਦੇ ਨੇ, ਕੁਝ ਹੋਰ ਨੇ ਜਾਂ ਬਾਹਰੋਂ ਕੋਈ ਬੰਦੇ ਬੁਲਾਏ ਹੋਏ ਨੇ, ਉਹ ਉਹਤੇ ਸ਼ੱਕ ਜਾਂਦੀ ਆ ਫਿਰ ਉਹੀ ਗੱਲ?
ਹਾਂ, ਜਾਂਦੇ ਪ੍ਰੋਪਰ ਜਾਊਗੀ। ਮੰਨ ਲਓ ਕੋਈ ਇੱਕ ਬੰਦਾ ਪੂਰੀ ਡਰੈਸ 'ਚ ਖੜਾ ਤੇ ਇੱਕ ਬੰਦਾ ਸਿਵਲ ਡਰੈਸ 'ਚ ਆਈ, ਉਹਦੇ ਪਿੱਛੇ ਉਹ ਕੀ ਆ ਜਿਹੜੇ ਆਪਣੇ ਮੁਲਾਜ਼ਮ ਨੇ, ਚਾਰ ਬੰਦੇ ਮੁਲਾਜ਼ਮ ਉਹਨਾਂ ਦੇ ਅੱਗੇ ਨੇ ਤੇ ਚਾਰ ਉਹ ਬੰਦੇ ਪਿੱਛੇ ਨੇ। ਜਦੋਂ ਉਹਨਾਂ ਨੇ ਫਾਇਰ ਕਰਨਾ ਉਹ ਪਿੱਛੇ ਹਟਦੇ, ਉਹ ਅੱਗੇ ਆਉਂਦੇ ਨੇ, ਉਦੋਂ ਫਾਇਰ ਕਰਦੇ ਨੇ। ਉਹ ਸ਼ੁਭ ਕਰਨ ਦੇ ਉੱਥੇ ਉਹਦੀ ਉਸੇ ਟਾਈਮ ਤੇ ਗੋਲੀ ਲੱਗੀ।
ਜਦੋਂ ਸ਼ੁਭ ਕਰਨ ਦੇ ਫੈਰ ਲੱਗਿਆ, ਤੁਸੀਂ ਉੱਥੇ ਮੌਕੇ ਤੇ ਮੌਜੂਦ ਸੀ, ਲਵੇ ਸੀ, ਕਿੱਦਾਂ ਦਾ ਭਾਣਾ ਵਾਪਰਿਆ?
ਹਾਂਜੀ, ਅਸੀਂ ਮੌਜੂਦ ਸੀ ਇੱਕੀ ਤਰੀਕ ਨੂੰ। ਉਹ ਭਾਣਾ ਬਹੁਤ ਮਾੜਾ ਜੀ। ਉੱਥੇ ਜਿਹੜੀ ਉਹਨਾਂ ਨੇ ਇਹ ਆਪਣੀ ਮੰਦਭਾਗੀ ਘਟਨਾ, ਇਹ ਆਪਣਾ ਕੇਸ ਤਾਂ ਇਹਨਾਂ ਨੇ ਐਫ ਆਈ ਆਰ ਕਰ ਰੱਖੀ ਹੈ, ਪਰ ਫਿਰ ਵੀ ਸਰਕਾਰ ਸਭ ਤੋਂ ਗੰਦਾ ਕੰਮ ਕਰ ਰਹੀ ਇਹ ਚੀਜ਼ ਦਾ ਜੀ। ਕਿਉਂਕਿ ਇਹ ਚੀਜ਼ ਆਪਾਂ ਜਿੱਦਾਂ ਹੁਣ ਸੰਘਰਸ਼ ਹੈ, ਸੰਘਰਸ਼ ਆਪਾਂ ਅੰਦੋਲਨ ਹੈ, ਸ਼ਾਂਤਮਈ ਆਪਾਂ ਕਿਤੇ ਵੀ ਕਰ ਸਕਦੇ ਹਾਂ, ਚਾਹੇ ਆਪਾਂ ਕਿਸੇ ਵੀ ਆਪਣਾ ਪੀ ਐਮ ਹੋਵੇ, ਚਾਹੇ ਸੀ ਐਮ ਹੋਵੇ, ਕਿਸੇ ਦੇ ਵਿਰੁੱਧ ਆਪਾਂ ਨੂੰ ਜੀ ਕੋਰਟ ਦਾ ਚਾਹੇ ਕੋਈ ਲਾਈਨ ਆਰਡਰ ਹੈ, ਆਪਾਂ ਕਿਤੇ ਵੀ ਆਪਾਂ ਸ਼ਾਂਤਮਈ ਕਿਤੇ ਧਰਨਾ ਕਰਕੇ ਆਪਦਾ ਰੋਸ ਪ੍ਰਗਟ ਕਰ ਸਕਦੇ ਹਾਂ।
ਇੱਕ ਪਾਸੇ ਕਿਸਾਨ ਸ਼ਾਂਤਮਈ ਧਰਨਾ ਕਰ ਰਹੇ ਨੇ, ਦੂਜੇ ਪਾਸੇ ਤੁਸੀਂ ਨੌਜਵਾਨ ਬਾਰਡਰਾਂ ਤੇ ਲੜਦੇ ਹੋ, ਜਿਹੜੇ ਉੱਥੇ ਆਏ ਨੇ ਨੌਜਵਾਨ, ਉਹ ਵੀ ਕਿਸੇ ਕਿਸਾਨਾਂ ਦੇ ਪੁੱਤ ਹੋਣਗੇ ਜਿਹੜੇ ਗੋਲੀਆਂ ਮਾਰ ਰਹੇ ਨੇ ਜਾਂ ਫਾਇਰ ਮਾਰ ਰਹੇ ਨੇ। ਕਿਵੇਂ ਲੱਗਦਾ ਤੁਹਾਨੂੰ?
ਕਿਸਾਨਾਂ ਦੇ ਪੁੱਤ ਥੋੜ੍ਹੀ ਜਿਹੜੇ ਉਹ ਜਿਹੜਾ ਆਪਣਾ ਮੁਲਾਜ਼ਮ ਹੁੰਦਾ ਜੀ ਉਹਦਾ ਠੀਕ ਹੈ, ਜਿਹੜੇ ਇਹਨਾਂ ਨੇ ਪ੍ਰਾਈਵੇਟ ਬੰਦੇ ਵਿੱਚ ਵਾੜੇ ਹੋਏ ਨੇ ਉਹ ਜ਼ਿਆਦਾ ਫਾਇਰ ਕਰ, ਉਹੀ ਨੁਕਸਾਨ ਕਰਨੇ। ਪ੍ਰਾਈਵੇਟ ਵੈਪਨ ਉਹਨਾਂ ਕੋਲ ਹੀ ਹੈ ਜੀ। ਜਿਨ੍ਹਾਂ ਕੋਲ ਸਰਕਾਰੀ ਹੈ, ਸਰਕਾਰੀ ਨਹੀਂ ਚਲਾ ਰਹੇ, ਉਹ ਪ੍ਰਾਈਵੇਟ ਵੈਪਨ ਚਲਾ ਰਹੇ ਨੇ।
ਬਾਰਡਰ ਦੇ ਉੱਤੇ, ਖਨੌਰੀ ਬਾਰਡਰ ਦੇ ਉੱਤੇ ਜਦੋਂ ਸ਼ੁਭਕਰਨ ਦੀ ਮੌਤ ਹੁੰਦੀ ਆ, ਨੌਜਵਾਨ ਉੱਥੇ ਧਰਨੇ ਵਿੱਚ ਮੌਜੂਦ ਸੀ, ਕਿਉਂਕਿ ਜਿਹੜਾ ਉਹ ਫਾਇਰ ਵੱਜਿਆ, ਇਹਨਾਂ ਦਾ ਕਹਿਣਾ ਕਿਉਂਕਿ ਟ੍ਰੇਨਿੰਗ ਹੋਈ ਆ, ਵੈਪਨ ਨੂੰ ਚੰਗੀ ਤਰ੍ਹਾਂ ਜਾਣਦੇ ਨੇ, ਗੋਲੀਆਂ ਨੂੰ ਚੰਗੀ, ਵੀ ਉਹ ਬਾਰਾਂ ਬੋਰ ਰਾਈਫਲ ਦਾ ਫਾਇਰ ਕਿਤੇ ਨਾ ਕਿਤੇ ਉਹ ਨੌਜਵਾਨ ਦੇ ਸਿਰ 'ਚ ਵੱਜਿਆ, ਵੱਜਿਆ ਵੀ ਬੈਕ ਸਾਈਡ ਤੇ ਹੋਇਆ, ਜਿਹੜਾ ਕਿ ਨਜਾਇਜ਼ ਆ। ਚਾਰ ਜਵਾਨ ਪੁਲਿਸ ਦੇ, ਫੌਜ ਦੇ ਅੱਗੇ ਹੁੰਦੇ ਨੇ ਤੇ ਵਿਚਾਲੇ ਸਿਵਲ ਤੇ ਉਦੋਂ ਪਿੱਛੇ ਫਿਰ ਫੌਜ। ਜਦੋਂ ਫਾਇਰ ਕਰਨੇ ਹੁੰਦੇ ਨੇ ਬਾਰਾਂ ਬੋਰ ਦੇ ਜਾਂ ਹੋਰ ਦੇ, ਜਿਹੜੇ ਅੱਗੇ ਵਾਲੇ ਨੌਜਵਾਨ ਨੇ ਉਹ ਪਿੱਛੇ ਹਟ ਜਾਂਦੇ ਨੇ, ਉਹ ਸਿਵਲ ਉਹਨਾਂ ਦੇ ਫਾਇਰਿੰਗ ਕਰਦੇ ਨੇ, ਜਿਹੜੇ ਜਿਸ ਕਾਰਨ ਕਿਸਾਨ ਵੀ ਦੋਸ਼ ਲਾ ਰਹੇ ਨੇ ਵੀ ਇੱਧਰੋਂ ਵੀ ਕੁਛ ਜਿਹੜੇ ਹਰਿਆਣਾ ਪੁਲਿਸ ਦੇ ਜਸੂਸ ਤੇ ਜਿਹੜੇ ਪੱਥਰਬਾਜ਼ੀ ਕਰਦੇ ਨੇ ਮਿਲਟਰੀ ਦੇ ਉੱਤੇ, ਉਹ ਵੀ ਕਿਸਾਨਾਂ ਨੇ ਫੜ ਕੇ, ਬਲਦੇਵ ਸਿੰਘ ਸਿਰਸਾ ਵਰਗਿਆਂ ਨੇ ਫੜ ਕੇ ਉਹਨਾਂ ਥਾਣਿਆਂ ਦੇ ਵਿੱਚ ਦਿੱਤੇ, ਪਰ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ। ਅਗਰ ਕਿਸਾਨਾਂ ਦਾ ਕਹਿਣਾ ਜੇ ਉਹਨਾਂ ਤੇ ਕੋਈ ਕਾਰਵਾਈ ਹੋ ਜਾਂਦੀ ਤਾਂ ਜਿਹੜੇ ਇਹ ਛੱਡੇ ਜਾਂਦੇ ਨੇ ਜਸੂਸ, ਪੱਥਰਬਾਜ਼ੀ ਕਰਦੇ ਨੇ ਜਾਂ ਹੋਰ ਕਰਦੇ ਨੇ, ਉਹ ਕਿਸਾਨਾਂ ਦੇ ਸੰਘਰਸ਼ ਨੂੰ ਤਾਰਪੀਡੋ ਕਰ ਰਹੇ ਨੇ ਕਿਤੇ ਨਾ ਕਿਤੇ। ਇਹ ਕਹਿਣਾ ਇਹ ਨੌਜਵਾਨ ਦਾ। ਪਲ ਪਲ ਦੀ ਅਪਡੇਟ ਲਈ ਦੇਖਦੇ ਰਹੋ D five channel Punjabi. Iqbal Singh Phagguwala, Khanauri but.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।